ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੈਰਾਈਟੀ, ਬਹੁਤ ਸੋਹਣੇ ਦੋ ਸੂਟ ਲੈ ਕੇ ਆਈ ਹਾਂ ਜਿਹੜੇ ਕਿ ਕਸਟਮਾਈਜ਼ ਹੋਏ ਨੇ, ਹਨਾ। ਇਹਦੇ ਉੱਪਰ ਕੋਈ ਵੀ ਭੈਣ ਕਿਸੇ ਵੀ ਕਲਰ ਦੇ ਉੱਪਰ ਇਹਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੀ ਹੈ, ਕਰਵਾ ਸਕਦੇ ਹੋ। ਇਹ ਜਿਵੇਂ ਸ਼ਰਾਰਾ, ਗਰਾਰਾ, ਕਿਸੇ ਵੀ ਕੁਝ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਲਹਿੰਗਾ, ਘੱਗਰਾ, ਕੁਝ ਵੀ ਬਣਾਉਣਾ ਚਾਹੁੰਦੇ ਹੋ ਪਾਰਟੀ ਵੀਅਰ, ਤਾਂ ਉਸ ਤਰ੍ਹਾਂ ਇਹ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣਾ ਡਾਈਏਬਲ ਫੈਬਰਿਕ ਆ ਸਾਰਾ ਇਹ। ਸੋ ਜਿਹੜੀ ਵੀ ਭੈਣ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਊਗਾ, ਦੋ ਹੀ ਸੂਟ ਲੈ ਕੇ ਆਈ ਹਾਂ, ਸੇਮ ਜਾਣੀ ਕਿ ਹੈਗਾ ਪੈਟਰਨ, ਬਸ ਦੋ ਕਲਰਾਂ ਦੇ ਉੱਪਰ ਇਹ ਕਸਟਮਾਈਜ਼ ਹੋ ਰਿਹਾ ਵਾ। ਸੋ ਇਹ ਡਾਈ ਹੋ ਕੇ ਆਇਆ ਫੈਬਰਿਕ, ਦੁਪੱਟੇ ਨਾਲ ਹੀ ਰੈਡੀ ਹੋਏ ਨੇ। ਸਟਿਚਿੰਗ ਹਜੇ ਹੋਣੀ ਇਹਨਾਂ ਦੀ ਬਾਕੀ ਆ। ਸੋ ਸੇਮ ਇਹਦੇ ਨਾਲ ਕਲਰ, ਇਹ ਦੋਨੇ ਕਲਰ ਸਾਡੇ ਕੋਲ ਆਲਰੇਡੀ ਮਤਲਬ ਕਿ ਡਨ ਨੇ। ਜੇ ਤਾਂ ਤੁਸੀਂ ਇਹੀ ਕਲਰ ਦੇ ਵਿੱਚ ਜਾਣਾ ਚਾਹੁੰਦੇ ਹੋ ਜਿਹੜੇ ਮੈਂ ਤੁਹਾਨੂੰ ਦੋ ਕਲਰ ਦਿਖਾਉਂਗੀ, ਫਿਰ ਤਾਂ ਸਮਝ ਲਓ ਸਾਡੇ ਕੋਲ ਰੈਡੀ ਹੋਈ ਨੇ ਤੇ ਜਸਟ ਤੁਹਾਡੀ ਸਟਿਚਿੰਗ ਹੀ ਬਾਕੀ ਰਹਿ ਜਾਣੀ ਆ। ਸੋ ਤੁਸੀਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਤੇ ਨਹੀਂ ਜੇ ਤੁਸੀਂ ਅਦਰ ਕਿਸੇ ਕਲਰ ਦੇ ਵਿੱਚ ਜਾਣਾ ਤਾਂ ਸੇਮ ਪੈਟਰਨ ਦੇ ਵਿੱਚ, ਮਤਲਬ ਕਿ ਸੇਮ ਡਿਜ਼ਾਈਨ ਡਿਟੋ ਤਾਂ ਨਹੀਂ ਮਿਲਣਾ, 19 20 ਦਾ ਫਰਕ ਰਹਿ ਜਾਂਦਾ, ਤੇ ਕਿਉਂਕਿ ਅਲੱਗ-ਅਲੱਗ ਡਿਜ਼ਾਈਨ ਇਹਦੇ ਵਿੱਚ ਆਉਂਦੇ ਆ ਡਾਈਏਬਲ ਫੈਬਰਿਕ ਦੇ ਵਿੱਚ। ਸੋ ਜਿੱਦਾਂ ਦਾ ਵੀ ਡਿਜ਼ਾਈਨ ਤੁਸੀਂ ਲਾਈਕ ਕਰੋਗੇ, ਵੀ ਘੇਰਾ ਹੈਵੀ ਹੋਵੇ ਜਾਂ ਸਾਰੀ ਬੂਟੀ ਹੋਵੇ, ਜਿੱਦਾਂ ਦਾ ਵੀ ਲਾਈਕ ਕਰੋਗੇ ਉਦਾਂ ਦਾ ਤੁਹਾਨੂੰ ਕਸਟਮਾਈਜ਼ ਹੋ ਕੇ ਸ਼ਰਾਰਾ, ਗਰਾਰਾ, ਜੋ ਮਰਜ਼ੀ ਤੁਸੀਂ ਬਣਾਉਣਾ ਚਾਹੁੰਦੇ ਹੋ, ਬਣ ਜਾਊਗਾ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਦਿਖਾਉਂਦੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਇਹ ਹੈਗਾ ਵਾ ਕੁੜਤੀ ਦਾ ਪੈਟਰਨ। ਇਹ ਜਸਟ ਮੈਂ ਤੁਹਾਨੂੰ ਇੱਕ ਆਈਡੀਆ ਦੇ ਰਹੀ ਹਾਂ ਵੀ ਜਿਹੜੀਆਂ ਭੈਣਾਂ ਇਸ ਤਰ੍ਹਾਂ ਆਪਣਾ ਇਹ ਸਾਰਾ ਦੇਖੋ ਕਿੰਨਾ ਸੋਹਣਾ ਸਾਰਾ ਕੰਮ ਹੋਇਆ। ਇਹ ਡਾਈਏਬਲ ਫੈਬਰਿਕ ਆਉਂਦਾ ਵਾਈਟ, ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਡਾਈ ਕਰਵਾ ਸਕਦੇ ਹੋ, ਕਿਸੇ ਵੀ ਮਤਲਬ ਕਿ ਕਸਟਮਾਈਜ਼ ਕਰਵਾ ਸਕਦੇ ਹੋ। ਬਸ ਇੰਨਾ ਕੁ ਵੀ ਡਿਜ਼ਾਈਨ ਜੇ ਤੁਸੀਂ ਕਹੋ ਸੇਮ ਡਿਜ਼ਾਈਨ ਹੋਵੇ, ਸੇਮ ਡਿਜ਼ਾਈਨ ਨਹੀਂ ਹੁਣ ਮਿਲਣਾ ਹੈਗਾ। ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆਉਂਦੇ ਰਹਿੰਦੇ ਨੇ। ਜਸਟ ਲੁੱਕ ਵਾਈਜ਼ ਜਿਵੇਂ ਇਹਦੇ ਵਿੱਚ ਹੁਣ ਇਸ ਤਰ੍ਹਾਂ ਬਣਿਆ ਹੋਇਆ, ਘੇਰਾ ਤੁਹਾਨੂੰ ਸੇਮ ਮਿਲ ਜੂ, ਹੈਵੀ ਇਸੇ ਤਰ੍ਹਾਂ ਸਾਰਾ ਜਾਲ ਦਾ ਕੰਮ ਮਿਲ ਜੂਗਾ, ਥੋੜੀ ਮੋਟੀ ਡਿਜ਼ਾਈਨਿੰਗ ਦਾ ਫਰਕ ਪੈ ਜੂਗਾ, ਫਲਾਵਰ ਹਟ ਕੇ ਜੇ ਕੁਝ ਹੋ ਜੂਗਾ, ਜਾਣੀ ਕਿ ਪੈਟਰਨ ਸੇਮ ਹੀ ਰਹੂਗਾ। ਇਹ ਰਸਟ ਕਲਰ ਦੇ ਉੱਪਰ ਦੇਖੋ ਰੈਡੀ ਹੋਇਆ, ਦੇਖੋ ਕਿੰਨਾ ਸੋਹਣਾ ਹਨਾ। ਪਿਓਰ ਵਿਸਕੋਸ ਦੀ ਇਹ ਜਾਰਜੱਟ ਆ, ਬਿਲਕੁਲ ਹੀ ਇਹਦੀ ਫੀਲ ਬਿਲਕੁਲ ਚਨੂਨ ਵਰਗੀ ਹੁੰਦੀ ਹੈ। ਜਾਣੀ ਕਿ ਹੋ ਸਕਦਾ ਕਈਆਂ ਚਨੂਨ ਵੀ ਸਮਝਦੇ ਹੋਣ ਵੀ ਬਿਲਕੁਲ ਚਨੂਨ ਵਾਂਗੂ ਹੁੰਦਾ ਫੈਬਰਿਕ, ਪਿਓਰ ਦਾ ਚਨੂਨ ਦਾ ਸਮਝ ਲਓ, ਚਾਹੇ ਪਿਓਰ ਜਾਰਜੱਟ, ਜਾਣੀ ਕਿ ਇਹ ਜਿਹੜਾ ਮੇਨ ਫੈਬਰਿਕ ਆ, ਜਿਵੇਂ ਬੰਬਰ ਜਾਰਜੱਟ ਆਪਾਂ ਕਹਿ ਦਈਏ, ਪਿਓਰ ਵਿਸਕੋਸ ਜਾਰਜੱਟ ਦੀ ਕੁਆਲਿਟੀ ਆ ਇਹ ਸਾਰੀ। ਬਹੁਤ ਸੋਹਣਾ ਸਾਰਾ ਕੰਮ ਹੋਇਆ, ਦੇਖੋ ਕਿੰਨਾ ਸੋਹਣਾ ਕੰਮ ਆ। ਸਾਰਾ ਘੇਰੇ ਦੇ ਉੱਪਰ ਆ, ਆਹ ਸਾਰਾ ਘੇਰਾ ਆਊਗਾ। ਇਹ ਸਾਰਾ ਸ਼ਰਟ ਦੇ ਉੱਪਰ ਕੰਮ ਹੋਇਆ ਹੋਇਆ। ਰਸਟ ਕਲਰ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ।
ਤੇ ਨਾਲ ਇਹਦੇ ਸੇਮ ਹੈਗਾ ਜੀ ਇਹਦਾ ਘੱਗਰਾ ਰੈਡੀ ਹੋਣਾ ਇਹ। ਪਰ ਤੁਸੀਂ ਜੇ ਇਹਦਾ ਕੋਈ ਸ਼ਰਾਰਾ, ਗਰਾਰਾ ਕੁਝ ਵੀ ਬਣਾਉਣਾ ਚਾਹੁੰਦੇ ਹੋ, ਇਹ ਦੋ ਦੋ ਪੀਸ ਆ ਜਾਣਗੇ। ਇੱਕ ਇੱਕ ਪੀਸ ਤਾਂ ਕਸਟਮਰ ਦਾ ਜਾਣਾ ਹੀ ਆ ਰੈਡੀ ਹੋ ਕੇ। ਇੱਕ ਇੱਕ ਪੀਸ ਪਿਆ ਸਾਡੇ ਕੋਲ ਰੈਡੀ ਆਲ, ਮਤਲਬ ਕਿ ਇਸੇ ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ, ਜਿਹੜੀਆਂ ਭੈਣਾਂ ਨੂੰ ਸੇਮ ਚਾਹੀਦਾ ਹੋਵੇ। ਦੇਖੋ ਕਿੰਨਾ ਸੋਹਣਾ ਐਂ ਲੱਗਦਾ ਜਿਵੇਂ ਸਾਰਾ ਹੈਂਡ ਦੇ ਨਾਲ ਹਨਾ ਆਪਾਂ ਸਪੈਸ਼ਲੀ ਤਿਆਰ ਕਰਾਇਆ ਹੋਵੇ, ਪਰ ਇਹ ਸਾਰਾ ਕੰਮ ਹੋਇਆ ਹੋਇਆ ਆ। ਡਾਈਏਬਲ ਫੈਬਰਿਕ ਵਾਈਟ ਆਉਂਦੇ ਆ, ਸਾਰੀਆਂ ਭੈਣਾਂ ਨੂੰ ਪਤਾ ਹੀ ਹੋਊਗਾ। ਤੇ ਇਹ ਡਾਈ ਹੋ ਕੇ ਇਸ ਤਰ੍ਹਾਂ ਜਿਹੜਾ ਮਰਜ਼ੀ ਆਪਾਂ ਕਲਰ ਇਹ ਤੇ ਡਾਈ ਕਰਵਾ ਸਕਦੇ ਆ। ਬਹੁਤ ਸੋਹਣਾ ਸਾਰਾ ਕਲਰ ਆ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਵਾ ਤੇ ਪੂਰਾ ਵਧੀਆ, ਯਾਨੀ ਕਿ ਖੁੱਲਾ ਡੁੱਲਾ ਫੋਰ ਸਾਈਡ ਸਾਰੇ ਇਹਦੇ ਆਊਗਾ। ਜਿਹੜਾ ਘੇਰਾ ਆਊਗਾ ਨਾ ਫੋਰ ਸਾਈਡ ਤੁਹਾਡਾ ਇੱਥੇ ਜਿਵੇਂ ਗਰਾਰੇ ਦੀ, ਸ਼ਰਾਰੇ ਦੀ ਮੂਹਰੀ ਆਜੂ ਸਾਰਾ ਕਿ ਜੇ ਤੁਸੀਂ ਲਹਿੰਗਾ ਘੱਗਰਾ ਬਣਾਉਣਾ ਚਾਹੁੰਦੇ ਹੋ, ਉਹਦੇ ਸਾਰਾ ਬਾਰਡਰ ਪੂਰਾ ਹੈਵੀ ਆ, ਜਿਵੇਂ ਸ਼ਰਟ ਦਾ ਹੈਵੀ ਆ। ਸੋ ਨਾਲ ਹੀ ਇਹਦੇ ਸੇਮ ਹੀ ਆਊਗਾ ਦੁਪੱਟਾ। ਹਲੋ, ਰਸਟ ਕਲਰ 'ਚ ਹੀ ਆਊਗਾ ਦੁਪੱਟਾ ਸੇਮ ਫੈਬਰਿਕ ਦੇ ਵਿੱਚ। ਇਹ ਹੈਗਾ ਇਹਦਾ ਦੁਪੱਟਾ, ਸਾਰਾ ਜਾਲ ਦਾ ਕੰਮ ਹੋਇਆ ਦੁਪੱਟੇ ਦੇ ਉੱਪਰ, ਬਹੁਤ ਸੋਹਣਾ ਦੁਪੱਟਾ ਵਾ ਇਹਦਾ। ਹਲੋ, ਇਸ ਤਰ੍ਹਾਂ ਹਲਕਾ ਜਿਹਾ ਬਾਰਡਰ ਦੁਪੱਟੇ ਦੇ ਉੱਪਰ ਵੀ ਆ, ਕਿਉਂਕਿ ਸ਼ਰਟ ਪੂਰੀ ਫੁੱਲ ਹੈਵੀ ਹੋ ਗਈ, ਘੱਗਰਾ, ਗਰਾਰਾ, ਸ਼ਰਾਰਾ ਜੋ ਵੀ ਤੁਸੀਂ ਬਣਾਓਗੇ ਉਹ ਪੂਰਾ ਫੁੱਲ ਹੈਵੀ ਹੋ ਗਿਆ। ਸੋ ਦੁਪੱਟੇ ਨੂੰ ਥੋੜਾ ਜਿਹਾ ਇਹਨਾਂ ਨੇ ਘੱਟ ਕੀਤਾ ਹੋਇਆ, ਦੇਖੋ ਇਸ ਤਰ੍ਹਾਂ। ਇਹ ਆਪਾਂ ਅਲੱਗ-ਅਲੱਗ ਯਾਨੀ ਕਿ ਲੈ ਕੇ ਉਹ ਕੀਤਾ ਹੋਇਆ, ਜਿਵੇਂ ਇਹ ਅਲੱਗ, ਬਟ ਕੰਮ ਸੇਮ ਆ, ਕੰਮ ਤੁਹਾਨੂੰ ਸੇਮ ਮਿਲੂਗਾ। ਇਹ ਦੁਪੱਟੇ ਦਾ ਫੈਬਰਿਕ ਆ ਗਿਆ, ਇਹ ਆ ਗਿਆ ਸਾਰਾ ਲਹਿੰਗੇ ਦਾ ਜਾਂ ਤੁਹਾਡੇ ਸੂਟ ਦਾ ਪੂਰਾ ਫੈਬਰਿਕ, ਜਿਹੜਾ ਕੁਝ ਵੀ ਤੁਸੀਂ ਬਣਾਓਗੇ। ਹਲੋ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ ਤੇ ਕੱਪੜਾ ਤਾਂ ਹੈ ਹੀ ਕੱਲਾ। ਜੇ ਹੁਣ ਇਹ ਵਿਸਕੋਸ ਦਾ ਕੱਪੜਾ ਹੀ 1500 ਤੋਂ 2000 ਤੱਕ ਤੁਹਾਨੂੰ ਮਿਲੂਗਾ, ਫਿਰ ਦੁਪੱਟੇ ਦਾ ਲਾ ਲਓ। ਹੁਣ ਤੁਹਾਨੂੰ ਸਣੇ ਕੰਮ, ਸਣੇ ਡਾਈ, ਸਾਰਾ ਕੁਝ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਰਿਹਾ ਵਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਦੋ ਕਲਰਾਂ ਉੱਪਰ ਇਹ ਆਪਣੇ ਕੋਲ ਰੈਡੀ ਹੋਇਆ ਵਾ, ਦੋਨੇ ਹੀ ਕਲਰ ਅਵੇਲੇਬਲ ਨੇ। ਹਲੋ ਜੀ, ਇੱਕ ਕਲਰ ਹੈਗਾ ਇਹਦਾ ਲਵੈਂਡਰ ਸ਼ੇਡ। ਲਵੈਂਡਰ ਸ਼ੇਡ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਕਿੰਨਾ ਸੋਹਣਾ ਕੰਮ ਹੋਇਆ, ਜਾਣੀ ਕਿ ਦੇ ਲੁੱਕ ਵਾਈਜ਼ ਇੰਨਾ ਸੋਹਣਾ ਲੱਗ ਰਿਹਾ, ਇੰਨਾ ਪਿਆਰਾ ਲੱਗ ਰਿਹਾ। ਸੋ ਤੁਸੀਂ ਜਿਹਦੇ ਤੇ ਮਰਜ਼ੀ ਆਪਣਾ ਕੰਮ ਕਰਵਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਜਿਹੜਾ ਵੀ ਕਲਰ ਦੋਨਾਂ ਚੋਂ ਪਸੰਦ ਆ ਉਹਨੂੰ ਉਸੇ ਦਾ, ਜੇ ਤੁਸੀਂ ਕਹੋਗੇ ਵੀ ਇਹਦਾ ਗਰਾਰਾ ਸਾਨੂੰ ਬਣਾ ਦਿਓ, ਇਹਦਾ ਸ਼ਰਾਰਾ ਬਣਾ ਦਿਓ, ਜਾਂ ਫਿਰ ਤੁਸੀਂ ਕੋਈ ਵੀ ਅਦਰ ਯਾਨੀ ਕਿ ਕਲਰ ਦੇ ਉੱਪਰ ਕਹੋਗੇ ਵੀ ਹਾਂਜੀ ਸਾਨੂੰ ਆਹ ਕਲਰ ਰੈਡੀ ਕਰ ਦਿਓ, ਇਹ ਵਾਲੇ ਫੈਬਰਿਕ ਦੇ ਉੱਪਰ ਇਸੇ ਤਰ੍ਹਾਂ ਦਾ ਹਨਾ ਸਾਰਾ ਕੰਮ ਹੋਇਆ ਹੋਵੇ ਉਹਦੇ ਉੱਪਰ, ਤਾਂ ਸੇਮ ਵੀ ਮਿਲ ਜੂਗਾ। ਬਸ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਡਿਜ਼ਾਈਨ ਨਹੀਂ, ਜੇ ਤੁਸੀਂ ਕਹੋਗੇ ਇਹਦੇ ਤੇ ਆਹ ਬਣਿਆ ਹੋਇਆ ਸੀ ਜੀ, ਉਹਦੇ ਤੇ ਫਲਾਵਰ ਬਣਿਆ, ਇਹ ਅਲੱਗ-ਅਲੱਗ ਡਿਜ਼ਾਈਨ ਪੈਟਰਨ ਅਲੱਗ-ਅਲੱਗ ਹੋ ਜਾਂਦਾ ਵਾ ਇਹਨਾਂ ਦਾ।
ਸੇਮ ਹੀ ਇਹਦੇ ਨਾਲ ਫਿਰ ਇਹਦਾ ਗਰਾਰਾ ਰਹਿੰਦਾ, ਨਾਲ ਹੀ ਇਹਦੇ ਸੇਮ ਕੁੜਤੀ ਆ। ਕੁੜਤੀ ਦਾ ਪੂਰਾ ਜਿਹੜਾ ਫਰੰਟ ਆ, ਪੂਰਾ ਫੁੱਲ ਹੈਵੀ ਆਊਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਹਲੋ, ਸਾਰਾ ਜਾਲ ਦਾ ਕੰਮ ਆ, ਬਹੁਤ ਸੋਹਣੀ ਚੀਜ਼ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਰਿਕੁਆਇਰ ਆ, ਫਟਾਫਟ ਆਪਣੇ ਆਰਡਰ ਕਰ ਲਓ। ਦੋ ਹੀ ਪੀਸ ਆਪਣੇ ਕੋਲ ਰੈਡੀ ਨੇ। ਜੇ ਕੋਈ ਸਪੈਸ਼ਲੀ ਰੈਡੀ ਕਰਵਾਉਣਾ, ਉਹਦਾ ਵੀ ਤੁਸੀਂ ਦੱਸ ਸਕਦੇ ਹੋ। ਨਾਲ ਇਹਦੇ ਸੇਮ ਆਊਗਾ ਦੁਪੱਟਾ। ਆ ਲਓ, ਇਹ ਹੈਗਾ ਇਹਦਾ ਦੁਪੱਟਾ, ਦੇਖੋ ਕਿੰਨਾ ਸੋਹਣਾ, ਨਾਲ ਸੇਮ ਬਣਿਆ ਹੋਇਆ ਦੁਪੱਟਾ। ਇਹ ਸੀਗੀ ਅੱਜ ਦੀ ਮੇਰੀ ਛੋਟੀ ਜਿਹੀ ਵੀਡੀਓ। ਇਹ ਡਾਈਏਬਲ ਫੈਬਰਿਕ ਦੇ ਉੱਪਰ ਆ ਸਾਰੀ। ਸੋ ਇਹਦੇ ਵਿੱਚ ਕਿਸੇ ਵੀ ਭੈਣ ਨੇ, ਮੇਰਾ ਜਸਟ ਇੱਕ ਦਿਖਾਉਣ ਦਾ ਮੀਨਿੰਗ ਇਹੀ ਆ ਵੀ ਤੁਹਾਨੂੰ ਜੇ ਤੁਸੀਂ ਅਲੱਗ ਤੋਂ ਕੁਛ ਹੈ ਨਾ, ਜਿਵੇਂ ਵਰਕ ਤਾਂ ਆਪਾਂ ਕਰਵਾਉਂਦੇ ਹੀ ਕਰਵਾਉਂਦੇ ਆ, ਹੈਂਡ ਵਰਕ ਦੇ ਉੱਪਰ ਸੂਟ ਤੁਸੀਂ ਰੈਡੀ ਕਰਵਾਈ ਰਹੇ ਹੋ, ਥ੍ਰੈਡ ਵਰਕ ਦੇ ਉੱਪਰ ਹੋ ਰਹੇ ਨੇ, ਤੇ ਇਸ ਤਰ੍ਹਾਂ ਜਿਹੜਾ ਡਾਈਏਬਲ ਫੈਬਰਿਕ ਆਉਂਦਾ ਵਾ, ਕਈ ਭੈਣਾਂ ਦੀ ਰਿਕੁਆਇਰ ਹੁੰਦੀ ਆ, ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਹੁਣ ਕਈ ਭੈਣਾਂ ਕਹਿੰਦੀਆਂ ਤੁਸੀਂ ਗਰਾਰਾ ਸ਼ਰਾਰਾ ਹਨਾ, ਜਾਂ ਕਈ ਭੈਣਾਂ ਦੀ ਉਹ ਹੁੰਦੀ ਆ ਵੀ ਤੁਸੀਂ ਬਲੈਕ ਕਲਰ ਦੇ ਵਿੱਚ ਗਰਾਰੇ ਸ਼ਰਾਰੇ ਸਾਨੂੰ ਚਾਹੀਦੇ ਨੇ। ਸੋ ਇਹਦੇ ਤੇ ਜਿਹੜਾ ਮਰਜ਼ੀ ਕਲਰ ਕਰਵਾ ਲਓ, ਉਹੀ ਕਲਰ ਦੇ ਵਿੱਚ ਸੇਮ ਓਨਾ ਹੀ ਫੈਬਰਿਕ ਲੱਗੂਗਾ ਜਿੰਨਾ ਤੁਹਾਡਾ ਲੱਗਦਾ ਵਾ। ਤੇ ਫੈਬਰਿਕ ਕਿੰਨੇ ਪਰ ਮੀਟਰ ਆ, ਉਹ ਮੈਂ ਤੁਹਾਨੂੰ WhatsApp ਤੇ ਹਨਾ ਕਲੀਅਰ ਕਰ ਦੂੰਗੀ। ਸੋ ਉਸ ਹਿਸਾਬ ਦੇ ਨਾਲ ਤੁਸੀਂ ਇਹ ਕਰ ਸਕਦੇ ਹੋ, ਪਰ ਇਹਦੀ ਜਿਹੜੀ ਕੁਆਲਿਟੀ ਆ, ਉਹ ਸਭ ਤੋਂ ਉੱਪਰ ਬੈਸਟ ਕੁਆਲਿਟੀ ਦਾ ਇਹ ਮਿਲੂਗਾ। ਇਹਦੇ ਵਿੱਚ ਲੈਸ ਕੁਆਲਿਟੀਆਂ ਵੀ ਆ ਜਾਂਦੀਆਂ, ਸੈਮੀ ਦੇ ਵਿੱਚ ਵੀ ਆ ਜਾਂਦੀਆਂ, ਹਰ ਤਰ੍ਹਾਂ ਦੀ ਕੁਆਲਿਟੀ ਆਉਂਦੀ ਆ। ਪਰ ਜਿਹੜੀ ਮੈਂ ਤੁਹਾਨੂੰ ਦਿਖਾਈ ਆ, ਪਿਓਰ ਵਿਸਕੋਸ ਜਾਰਜਟ ਦੀ ਕੁਆਲਿਟੀ ਦਿਖਾਈ ਆ। ਸੋ ਇਹਦੇ ਵਿੱਚ ਜਾ ਕੇ ਤੁਸੀਂ ਜਿਹੜਾ ਮਰਜ਼ੀ ਸੂਟ ਮਤਲਬ ਕਿ ਰੈਡੀ ਕਰਵਾ ਸਕਦੇ ਹੋ, ਚਾਹੇ ਤੁਸੀਂ ਸਲਵਾਰ ਸੂਟ ਬਣਾਉਣਾ, ਉਹ ਵੀ ਬਣ ਹੀ ਜਾਊਗਾ। ਗਰਾਰਾ ਸ਼ਰਾਰਾ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੱਦਾਂ ਦਾ ਵੀ ਤੁਸੀਂ ਕਹੋਗੇ, ਪਾਰਟੀ ਵੀਅਰ ਕਲੈਕਸ਼ਨ ਬਹੁਤ ਸੋਹਣੀ ਆ। ਸੋ ਤੇ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਜਿਓ, ਸ਼ੇਅਰ ਜਰੂਰ ਕਰ ਜਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।